ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di ਚੈਨਲ। ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸਿਹਤ ਵਿਭਾਗ ਵਿੱਚ ਕੰਮ ਕਰਦੀਆਂ ਆਸ਼ਾ ਵਰਕਰ ਫੈਸਿਲਿਟੇਟਰ ਨਿਰੋਲ ਯੂਨੀਅਨ ਪੰਜਾਬ ਦੀ ਬਲਾਕ ਪੱਧਰੀ ਮੀਟਿੰਗ ਸਿਵਲ ਹਸਪਤਾਲ Droli Bhai ਵਿਖੇ ਹੋਈ। ਇਸ ਮੌਕੇ ਸੰਬੋਧਨ ਕਰਦਿਆਂ ਆਸ਼ਾ ਵਰਕਰ ਫੈਸਿਲਿਟੇਟਰ ਨਿਰੋਲ ਯੂਨੀਅਨ ਪੰਜਾਬ ਦੀ ਜ਼ਿਲ੍ਹਾ ਪ੍ਰਧਾਨ ਮਨਦੀਪ ਕੌਰ ਦਿਦਾਰੇਵਾਲਾ, ਬਲਾਕ ਪ੍ਰਧਾਨ ਮਨਦੀਪ ਕੌਰ ਨਿਦਾਵਾਲਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਤੁਗਲਕੀਆ ਫਰਮਾਨ ਜਾਰੀ ਕਰਦਿਆਂ ਇੱਕ ਨਵਾਂ ਪਰਫਾਰਮਾ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਡੇ ਆਸ਼ਾ ਵਰਕਰ ਨੂੰ ਜੋ ਇਨਸੈਂਟਿਵ ਦਿੱਤੇ ਜਾਂਦੇ ਸੀ, ਜਿਹੜੇ ਗਰਭਵਤੀ ਤੋਂ ਲੈ ਕੇ ਔਰਤ ਦੇ ਜਣੇਪੇ ਤੱਕ ਤੇ ਉਸ ਦੇ ਅਨੀਮਿਕ ਤੋਂ ਲੈ ਕੇ ਖੂਨ ਨੂੰ ਪੂਰਾ ਕਰਨ ਤੱਕ ਜਿਹੜੇ ਸਾਡੇ ਇਨਸੈਂਟਿਵ ਸੀ, ਉਹਨਾਂ ਨੂੰ ਕੱਟ ਦਿੱਤਾ ਗਿਆ ਹੈ। ਜਿਸ ਆਸ਼ਾ ਵਰਕਰ ਦੀ ਮਹੀਨਾ ਦਾ 3000 ਰੁਪਏ ਬਣਦਾ ਸੀ, ਉਹ ਹੁਣ ਸਿਰਫ 1500 ਤੱਕ ਹੀ ਸੀਮਿਤ ਰਹਿ ਗਿਆ ਹੈ, ਜਿਸ ਕਾਰਨ ਸਾਡੀਆਂ ਆਸ਼ਾ ਵਰਕਰਾਂ ਦਾ ਘਰ ਦਾ ਗੁਜ਼ਾਰਾ ਵੀ ਬਹੁਤ ਹੀ ਅਸੰਭਵ ਹੋ ਚੁੱਕਿਆ ਹੈ। ਆਸ਼ਾ ਫੈਸਿਲਿਟੇਟਰ ਭੈਣਾਂ ਦਾ ਜਿਹੜਾ ਟੂਰ ਮਨੀ, ਉਸ ਦੇ ਵਿੱਚ ਸਰਕਾਰ ਵੱਲੋਂ ਅਜੇ ਤੱਕ ਕੋਈ ਵਾਧਾ ਨਹੀਂ ਕੀਤਾ ਗਿਆ। ਉਹ 250 ਰੁਪਏ ਦਾ 16 ਸਾਲਾਂ ਤੋਂ 250 ਤੱਕ ਹੀ ਸੀਮਿਤ ਰਹਿ ਗਿਆ ਹੈ। ਉਹਨਾਂ ਕਿਹਾ ਕਿ ਜੋ ਸਾਡੀ ਮਈ ਤੇ ਜੂਨ ਦੀ ਰਿਪੋਰਟ ਤਿਆਰ ਹੋਈ ਹੈ, ਇਹ ਪਰਫਾਰਮਾ ਅਸੀਂ ਭਰਿਆ ਤਾਂ ਸਾਨੂੰ ਬਹੁਤ ਹੀ ਦੁੱਖ ਲੱਗਿਆ। ਇਸ ਸੰਬੰਧੀ ਅਸੀਂ ਆਸ਼ਾ ਵਰਕਰ ਫੈਸਿਲਿਟੇਟਰ ਨਰੋਲ ਜਥੇਬੰਦੀ ਪੰਜਾਬ ਵੱਲੋਂ ਇੱਕ ਮੰਗ ਪੱਤਰ ਤਿਆਰ ਕਰਵਾ ਰਹੇ ਹਾਂ, ਜਿਸ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਗਟ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।
ਹਾਂਜੀ, ਅਸੀਂ ਹੈਲਥ ਡਿਪਾਰਟਮੈਂਟ ਵਿੱਚ ਮੈਂ ਮਨਦੀਪ ਕੌਰ, ਜ਼ਿਲ੍ਹਾ ਪ੍ਰਧਾਨ ਮਨਦੀਪ ਕੌਰ ਦਿਦਾਰੇਵਾਲਾ, ਤੇ ਅਸੀਂ ਆਸ਼ਾ ਵਰਕਰ ਤੇ ਫੈਸਿਲਿਟੇਟਰ ਨਰੋਲ ਯੂਨੀਅਨ 'ਚ ਜੀ ਕੰਮ ਕਰਦੇ ਹਾਂ ਜੀ।
ਕੀ ਕਾਰਨ ਰਿਹਾ ਅੱਜ ਦੀ ਪ੍ਰੋਟੈਸਟ ਦਾ?
ਅੱਜ ਦਾ ਜਿਹੜਾ ਪ੍ਰੋਟੈਸਟ ਸੀ ਜੀ, ਜਿਵੇਂ ਕਿ ਪੰਜਾਬ ਸਰਕਾਰ ਨੇ ਇੱਕ ਨਵਾਂ ਪਰਫਾਰਮਾ ਜਾਰੀ ਕੀਤਾ ਵਾ, ਜਿਹਦੇ ਵਿੱਚ ਸਾਡੇ ਆਸ਼ਾ ਵਰਕਰ ਨੂੰ ਇਨਸੈਂਟਿਵ ਦਿੱਤੇ ਜਾਂਦੇ ਸੀ, ਜਿਹੜਾ ਗਰਭਵਤੀ ਤੋਂ ਲੈ ਕੇ ਉਹਦੇ ਡਿਲੀਵਰੀ ਤੱਕ ਤੇ ਉਹਦੇ ਜਿਹੜੇ ਅਨੀਮਿਕ ਤੋਂ ਲੈ ਕੇ HB ਨੂੰ ਪੂਰਾ ਕਰਨ ਤੱਕ, ਉਹ ਸਾਰੇ ਜਿਹੜੇ ਸਾਡੇ ਇਨਸੈਂਟਿਵ ਜਿਹੜੇ ਨੇ ਉਹ ਕੱਟ ਦਿੱਤੇ ਗਏ, ਜਿਹਦੇ ਕਰਕੇ ਆਸ਼ਾ ਵਰਕਰ ਦੀ ਮੰਥਲੀ ਰਿਪੋਰਟ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ। ਜੇ ਉਹਨਾਂ ਨੂੰ ਪਰ ਮੰਥ 3000 ਰੁਪਈਆ ਬਣਦਾ ਸੀ ਤਾਂ ਉਹ ਸਿਰਫ 1500 ਤੱਕ ਹੀ ਸੀਮਿਤ ਰਹਿ ਗਿਆ, ਜਿਹਦੇ ਵਿੱਚ ਮੇਰੀ ਆਸ਼ਾ ਵਰਕਰ ਦਾ ਜਿਹੜਾ ਗੁਜ਼ਾਰਾ ਵਾ ਉਹ ਬਹੁਤ ਹੀ ਅਸੰਭਵ ਹੋ ਚੁੱਕਿਆ ਵਾ। ਤੇ ਆਸ਼ਾ ਫੈਸਿਲਿਟੇਟਰ ਭੈਣਾਂ ਦਾ ਜਿਹੜਾ ਟੂਰ ਮਨੀ ਆ, ਉਹਦੇ ਵਿੱਚ ਹਜੇ ਤੱਕ ਕੋਈ ਵੀ ਸਰਕਾਰ ਨੇ ਜਿਹੜਾ ਵਾਧਾ ਨਹੀਂ ਕੀਤਾ। ਉਹ 250 ਰੁਪਈਏ ਦਾ 16 ਸਾਲਾਂ ਤੋਂ 250 ਤੱਕ ਹੀ ਜਿਹੜਾ ਉਹ ਖੜਾ ਵਾ ਜੀ।
ਤੁਸੀਂ ਇਸ ਸੰਬੰਧੀ ਕਿਸੇ ਮਿਨਿਸਟਰ ਨੂੰ, ਕਿਸੇ ਲੀਡਰ ਨੂੰ ਮਿਲੇ ਹੋ?
ਅਸੀਂ ਇਸ ਸੰਬੰਧ ਦੇ ਵਿੱਚ ਇਹ ਸਾਡਾ ਜੀ ਹੁਣ ਜਿਹੜੀ ਜੂਨ ਦੀ ਰਿਪੋਰਟ ਸਾਡੀ ਤਿਆਰ ਹੋਈ ਆ, ਮਈ ਦੀ, ਇਹ ਪਰਫਾਰਮਿਆਂ ਦਾ ਜਦੋਂ ਸਾਨੂੰ ਅਸੀਂ ਭਰਿਆ ਤਾਂ ਇਹ ਸਾਨੂੰ ਬਹੁਤ ਦੁੱਖ ਲੱਗਿਆ। ਹੁਣ ਇਹਦੇ ਸੰਬੰਧ ਵਿੱਚ ਅਸੀਂ ਆਸ਼ਾ ਵਰਕਰ ਫੈਸਿਲਿਟੇਟਰ ਨਰੋਲ ਜਥੇਬੰਦੀ ਪੰਜਾਬ ਲੈਵਲ ਤੋਂ ਜਿਹੜਾ ਵਾ ਮੰਗ ਪੱਤਰ ਆਪਣੇ ਰੈਡੀ ਕਰਵਾ ਰਹੇ ਹਾਂ, ਤੇ ਜਿਹਦੇ ਵਿੱਚ ਅਸੀਂ ਪੂਰੇ ਆਲ ਪੰਜਾਬ ਦੇ ਵਿੱਚ ਜਿਹੜੇ ਅਸੀਂ ਇਹ ਰੋਸ ਆ ਜਿਹੜੇ ਪ੍ਰਗਟ ਕਰਾਂਗੇ। ਅੱਜ ਦੀ ਜਿਹੜੀ ਸ਼ੁਰੂਆਤ ਆ ਸਾਡੀ ਬਲਾਕ Droli Bhai ਤੋਂ ਹੋ ਚੁੱਕੀ ਹੈ ਜੀ।
ਤੁਸੀਂ ਹੈਲਥ ਡਿਪਾਰਟਮੈਂਟ ਨਾਲ ਗੱਲ ਕੀਤੀ, ਕਿਸੇ ਅਫਸਰ ਨਾਲ, ਕਿਸੇ ਮੰਤਰੀ ਨਾਲ?
ਹਾਂਜੀ, ਇਹ ਸਾਡੇ ਜਿਹੜੇ ਸੂਬਾ ਪ੍ਰਧਾਨ ਮੈਡਮ ਕਿਰਨਦੀਪ ਕੌਰ ਪੰਜੋਲਾ ਦੀ ਆ, ਲਗਾਤਾਰ ਜਿਹੜੀ ਉਹਨਾਂ ਦੀਆਂ ਮੀਟਿੰਗਾਂ ਤੇ ਉਹਨਾਂ ਦੀ ਗੱਲਬਾਤ ਜਿਹੜੀ ਆ ਚੱਲ ਰਹੀ ਆ।
ਕਿਹਨਾਂ ਨਾਲ ਜੀ?
ਸਾਡੇ ਜੀ ਆਪਣੇ ਹੈਲਥ ਡਿਪਾਰਟਮੈਂਟ ਦੇ ਉੱਚ ਅਧਿਕਾਰੀਆਂ ਨਾਲ ਜੀ।
ਤੁਸੀਂ ਇਹ ਕੀ ਜੇ ਮੰਨ ਲਓ ਤੁਹਾਡੀਆਂ ਮੰਗਾਂ ਨਹੀਂ ਮੰਨਦੇ, ਤੁਹਾਡਾ ਕੀ ਪ੍ਰੋਟੈਸਟ ਹੋਊਗਾ ਅੱਗੇ?
ਅੱਗੇ ਤੋਂ ਜਿਵੇਂ ਹੀ ਇਹਨਾਂ ਨੇ ਜਿਵੇਂ ਇਨਸੈਂਟਿਵ ਕੱਟ ਦਿੱਤੇ ਗਏ, ਨਾਲ ਹੀ ਇੱਕ ਇਹਨਾਂ ਨੇ ਹੋਰ ਗਾਈਡਲਾਈਨ ਜਾਰੀ ਕਰ ਦਿੱਤੀ ਆ ਕਿ ਜਿਹੜੇ ਸਾਡੇ ਆਸ਼ਾ ਵਰਕਰ 58 ਸਾਲ ਦੀ ਉਮਰ ਤੈਅ ਕਰ ਚੁੱਕੇ ਨੇ, ਉਹਨਾਂ ਨੂੰ ਰਿਟਾਇਰਮੈਂਟ ਕੀਤਾ ਜਾਵੇ। ਇਹ ਵੀ ਸਾਡੇ ਵਿੱਚ ਇੱਕ ਗੱਲ ਦਿਲ 'ਚ ਬਹੁਤ ਆਸ਼ਾ ਵਰਕਰ ਦੇ ਲੱਗ ਚੁੱਕੀ ਆ ਕਿ ਆਸ਼ਾ ਵਰਕਰ 16 ਸਾਲ ਤੋਂ ਹੈਲਥ ਡਿਪਾਰਟਮੈਂਟ ਦੇ ਮਹਿਕਮੇ ਵਿੱਚ ਸੇਵਿਕਾ ਨਿਭਾ ਰਹੀ ਆ, ਆਪਣੀ ਸੇਵਾ ਨਿਭਾ ਰਹੀ ਆ, ਪਰ ਉਹ ਕੀ 58 ਸਾਲ ਦੀ ਹੋ ਗਈ, ਪਰ ਉਹ ਹਜੇ ਕੰਮ ਕਰਨ ਦੇ ਆਪਦੇ ਆਪ ਨੂੰ ਯੋਗ ਸਮਝਦੀ ਆ, ਪਰ ਸਰਕਾਰ ਨੇ ਇਹ ਫੈਸਲਾ ਲੈ ਲਿਆ ਕਿ ਇਹਨੂੰ ਹੁਣ ਰਿਟਾਇਰ ਕੀਤਾ ਜਾਵੇ। ਜੇ 58 ਸਾਲ ਦੇ ਆਧਾਰ ਤੇ ਇਹਨੂੰ ਰਿਟਾਇਰ ਕਰਨਾ ਵਾ, ਤਾਂ ਕਮ ਸੇ ਕਮ ਸਰਕਾਰ ਉਹਨੂੰ 5 ਲੱਖ ਰੁਪਈਆ ਜਾਣ ਲੱਗੇ ਨੂੰ ਕੋਈ ਭੱਤਾ ਤਾਂ ਦੇਵੇ, ਤਾਂ ਜੋ ਆਪਣੇ ਬੱਚਿਆਂ 'ਚ ਜਾ ਕੇ ਵਿਚਰ ਕੇ ਉਹ ਗੱਲ ਕਹਿ ਸਕੇ ਕਿ ਮੈਂ 16 ਸਾਲ ਹੈਲਥ ਮਹਿਕਮੇ ਵਿੱਚ ਕੰਮ ਕਰਕੇ ਆਈ ਹਾਂ ਤੇ ਪਰ ਮੇਰਾ ਸਰਕਾਰ ਨੇ ਮੇਰਾ ਮਾਣ ਭੱਤਾ ਮੈਨੂੰ ਦੇ ਕੇ ਮੈਨੂੰ ਖੁਸ਼ ਕਰਕੇ ਤੋਰਿਆ ਵਾ। ਤਾਂ ਸਾਨੂੰ 58 ਸਾਲ ਦੀ ਉਮਰ ਵੀ ਮਨਜ਼ੂਰ ਹੋ ਜੇ, ਪਰ ਅਸੀਂ ਸਾਡੀ ਜਥੇਬੰਦੀ ਦਾ ਕੀ ਪੁਆਇੰਟ ਆ ਕਿ ਅਸੀਂ 58 ਤੋਂ 65 ਸਾਲ ਤੱਕ ਇਹਨੂੰ ਲਿਜਾਣਾ ਚਾਹੁੰਦੇ ਆ, ਕਿਉਂਕਿ ਆਸ਼ਾ ਵਰਕਰ ਦੀ ਕੜੀ ਜਿਹੜੀ ਆ 1000 ਦੀ ਪਾਪੂਲੇਸ਼ਨ 'ਚ ਇੰਨੀ ਜੁੜ ਚੁੱਕੀ ਆ, ਉਹ ਬਿਲਕੁਲ ਵੀ ਹਜੇ ਕੰਮ ਕਰਨ ਤੋਂ ਗੁਰੇਜ਼ ਨਹੀਂ ਕਰ ਰਹੀ, ਉਹ ਸੇਵਾ ਦੇ ਵਿੱਚ ਅੱਗੇ ਹੋਰ ਵੱਧ ਚੜ੍ਹ ਕੇ ਆਉਣਾ ਚਾਹੁੰਦੀ ਆ। ਸਾਡੀ ਇਹ ਵੀ ਮੰਗ ਆ ਸਰਕਾਰ ਤੱਕ ਕਿ 58 ਤੋਂ 65 ਸਾਲ ਦਾ ਜਿਹੜਾ ਆਸ਼ਾ ਵਰਕਰ ਦੀ ਜਿਹੜੀ ਉਮਰ ਹੱਦ ਆ, ਉਹ ਵੀ ਵਧਾਈ ਜਾਵੇ।
ਨਾ ਹੋਣਾ ਚਾਹੀਦਾ।
ਜੋ ਪੰਜਾਬ ਸਰਕਾਰ ਵੱਲੋਂ ਸਾਡਾ ਭੱਤਾ ਲਾਗੂ ਹੋਇਆ ਜੀ, 2500 ਰੁਪਈਆ ਸਾਨੂੰ ਜਿਹੜੇ ਨੇ ਮਾਨ ਸਰਕਾਰ ਵੱਲੋਂ ਲਾਗੂ ਹੋਇਆ ਸੀਗਾ, ਪਰ ਉਹ 2500 ਦਾ 2500 ਹੀ ਖੜਾ ਵਾ, ਜਦ ਕਿ ਵਾਅਦੇ ਸਾਡੇ ਨਾਲ ਬਹੁਤ ਵੱਡੇ ਕੀਤੇ। ਸਾਡੀ ਜਥੇਬੰਦੀ ਪੰਜਾਬ ਨੂੰ ਇਹੀ ਮੈਸੇਜ ਦਿੱਤਾ ਸੀ ਕਿ ਤੁਹਾਡਾ 2500 ਨੂੰ ਡਬਲ ਕੀਤਾ ਜਾਊਗਾ, ਜਦੋਂ ਕਿ ਹੁਣ ਉਹ 1.5-2 ਸਾਲ ਬੀਤ ਚੁੱਕੇ ਨੇ, ਪਰ ਉਹ 2500 ਦਾ 2500 ਹੀ ਖੜਾ ਵਾ, ਜਿਹਦੇ ਨਾਲ ਸਾਡੇ ਘਰਾਂ ਦੇ ਗੁਜ਼ਾਰੇ ਜਿਹੜੇ ਆ ਉਹ ਬਿਲਕੁਲ ਹੀ ਨਹੀਂ ਹੋ ਰਹੇ।
ਮੇਰਾ ਨਾਮ ਮਨਦੀਪ ਕੌਰ ਹੈ, ਬਲਾਕ Droli Bhai ਤੇ ਸਾਡੀ ਨਰੋਲ ਯੂਨੀਅਨ ਪੰਚੋਲਾ ਗਰੁੱਪ ਤੇ।
ਤੁਸੀਂ ਅੱਜ ਇੱਥੇ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਹੈ ਜੀ?
ਸਾਡੇ ਸਰਕਾਰ ਨੇ ਜੋ ਬਣਦੇ ਇਨਸੈਂਟਿਵ ਆ, ਉਹ ਆਸ਼ਾ ਵਰਕਰ ਦੇ ਸਾਰੇ ਕੱਟ ਚੁੱਕੇ ਆ, ਜਿਹਦੇ ਕਰਕੇ ਸਾਨੂੰ ਬਹੁਤ ਲਾਸ ਹੋਇਆ ਤੇ ਇਸ ਕਰਕੇ ਸਾਡੇ ਮਨਾਂ ਵਿੱਚ ਭਾਰੀ ਰੋਸ ਆ। ਜੇ ਸਰਕਾਰ ਸਾਡੇ ਇਨਸੈਂਟਿਵ ਲਾਗੂ ਨਹੀਂ ਕਰੂਗੀ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਇਸ ਤੋਂ ਵੀ ਤਿੱਖੇ ਸੰਘਰਸ਼ ਕਰਾਂਗੇ।
ਕਿ ਸਾਡੇ ਨਾਲ ਇਹ ਮਜ਼ਾਕ ਕਰਨਾ ਬੰਦ ਕੀਤਾ ਜਾਵੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਇਨਸੈਂਟਿਵ ਕੱਟੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੱਟੇ ਇਨਸੈਂਟਿਵ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਸ਼ਾ ਵਰਕਰਾਂ ਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਸ਼ਾ ਫੈਸਿਲਿਟੇਟਰ ਦਾ ਟੂਰ ਮਨੀ ਚ ਵਾਧਾ ਕਰੋ, ਵਾਧਾ ਕਰੋ, ਵਾਧਾ ਕਰੋ। ਸਾਡੀ ਯੂਨੀਅਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਉਜਾਲਾ ਗਰੁੱਪ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਬਲਾਕ Droli Bhai ਦੀਆਂ ਆਸ਼ਾ ਵਰਕਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਿਹਤ ਮੰਤਰੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ। ਜ਼ੋਰ ਦੀ ਪਿੱਟੋ ਹਾਏ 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 ਹਾਏ।